ਪ੍ਰਗਟਿਓ ਖਾਲਸਾ ਪ੍ਰਮਾਤਮ ਕੀ ਮੌਜ, ਖਾਲਸਾ ਅਕਾਲ ਪੁਰਖ ਕੀ ਫੌਜ। ਫੌਜੀ ਆਪਾਂ ਅਕਾਲ ਪੁਰਖ ਜੀ ਦੇ, ਫੌਜ ਤਿਆਰ ਕੀਤੀ ਗਈ ਆ। ਪ੍ਰਮਾਤਮਾ ਦੀ ਮੌਜ ਵਿੱਚ ਇੱਕ ਕੌਤਕ ਰਚਿਆ ਗਿਆ। ਹੁਣ ਜਦੋਂ ਸਾਰਿਆਂ ਨੂੰ ਇੱਕ ਬਾਟੇ ਨਾਲ ਮੂੰਹ ਲਵਾਇਆ, ਧਿਆਨ 'ਚ ਰੱਖਿਓ, ਆਪਾਂ ਸਮਝ ਰਹੇ ਹਾਂ ਵੀ ਘੇਰਾ ਕਿਉਂ ਪਾਇਆ ਗਿਆ ਹੈ, ਕਾਰਨ ਕੀ ਹੈ। ਹੁਣ ਗੁਰੂ ਪਿਤਾ ਜੀ ਨੇ ਜਦੋਂ ਸਾਰਿਆਂ ਨੂੰ ਖਾਲਸਾ ਬਣਾਇਆ ਨਾ, ਪਹਾੜੀ ਰਾਜੇ ਚੱਲ ਕੇ ਆਉਂਦੇ ਨੇ, ਇਹ ਕਹਿੰਦੇ ਨੇ ਗੁਰੂ ਜੀ ਸਾਨੂੰ ਵੀ ਅੰਮ੍ਰਿਤ ਛਕਾ ਦਿਓ, ਅਸੀਂ ਵੀ ਅੰਮ੍ਰਿਤ ਛਕਣਾ ਚਾਹੁੰਦੇ ਹਾਂ। ਗੁਰੂ ਜੀ ਕਹਿੰਦੇ ਨੇ ਵੀ ਜੀ ਆਇਆਂ ਨੂੰ ਛਕ ਲਓ ਭਾਈ, ਆਏ ਹੋ ਛਕਣ ਤੇ ਛਕਾਇਆ ਜਾਵੇਗਾ। ਕਹਿਣ ਲੱਗੇ ਗੁਰੂ ਜੀ ਅੰਮ੍ਰਿਤ ਤੇ ਛਕ ਲਵਾਂਗੇ, ਪਰ ਸਾਨੂੰ ਇਹਨਾਂ ਝਿੌਰ ਨਾਈ ਛੀਂਬਿਆਂ ਦੇ ਨਾਲ ਇੱਕ ਵਾਟੇ ਨੂੰ ਮੂੰਹ ਲਾਉਣਾ ਚੰਗਾ ਨਹੀਂ ਲੱਗਦਾ। ਜੋ ਉਹਨਾਂ ਨੇ ਸ਼ਬਦ ਕਹੇ ਮੈਂ ਉਹ ਬੋਲ ਰਹੀ ਹਾਂ ਦੱਸਣ ਦੇ ਲਈ। ਸਿੱਖੀ 'ਚ ਕੋਈ ਜਾਤ ਪਾਤ ਨਹੀਂ, ਸਿੱਖ ਦੀ ਕੋਈ ਜਾਤ ਨਹੀਂ ਹੁੰਦੀ, ਜਿਹਦੀ ਜਾਤ ਹੈ ਉਹ ਸਿੱਖ ਹੀ ਨਹੀਂ ਹੁੰਦਾ। ਸਿੱਖ ਤੇ ਖਾਲਸਾ ਹੈ, ਸਿੱਖ ਸਿੱਖ ਹੈ, ਜਿਹਨੇ ਗੁਰੂ ਜੀ ਦੀ ਸਿੱਖਿਆ ਨੂੰ ਮੰਨਿਆ ਹੈ। ਤੇ ਸਿੱਖਿਆ ਕੀ ਹੈ? ਸਭ ਮਹਿ ਜੋਤ ਜੋਤ ਹੈ, ਕਿਹਨੂੰ ਨੀਚ ਕਹਿਣਾ, ਸਾਰਿਆਂ ਵਿੱਚ ਇੱਕੋ ਹੀ ਜੋਤ ਹੈ। ਕੋਈ ਆਪਣੇ ਕੰਮਾਂ ਕਰਕੇ ਨੀਚ ਹੋ ਸਕਦਾ ਵੀ ਕੰਮ ਮਾੜੇ ਕਰਦਾ, ਉਹ ਕੰਮਾਂ ਕਰਕੇ ਨੀਚ ਹੈ, ਪਰ ਕੋਈ ਜਾਤ ਗੋਤ ਨਸਲ ਕਰਕੇ ਨੀਚ ਨਹੀਂ ਹੁੰਦਾ। ਅਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ, ਆਓ ਪੜ੍ਹ ਲਈਏ। ਅਵਲ ਅੱਲਾ ਨੂਰ ਉਪਾਇਆ, ਅਵਲ ਅੱਲਾ ਨੂਰ ਉਪਾਇਆ। ਵੀਰਾਂ ਦੀ ਆਵਾਜ਼ ਜ਼ਿਆਦਾ ਹੈ ਮੇਰੀਆਂ ਭੈਣਾਂ ਦੇ ਨਾਲੋਂ। ਭੈਣੋ ਆਪਾਂ ਵੀ ਰਸਨਾ ਨੂੰ ਪਵਿੱਤਰ ਕਰੀਏ, ਸਾਰੇ ਹਾਜ਼ਰੀ ਲਵਾਓ, ਮਿਲ ਕੇ gurbani ਨੂੰ ਗਾ ਲਈਏ। ਆਵੋ ਸਿੱਖ ਸਤਿਗੁਰੂ ਕੇ ਪਿਆਰੇ ਹੋ, ਗਾਵੋ ਸੱਚੀ ਬਾਣੀ, ਕਰਿਓ ਕਿਰਪਾ। ਅਵਲ ਅੱਲਾ ਨੂਰ ਉਪਾਇਆ, ਅਵਲ ਅੱਲਾ ਨੂਰ ਉਪਾਇਆ। ਕੁਦਰਤ ਕੇ ਸਭ ਬੰਦੇ, ਕੁਦਰਤ ਕੇ ਸਭ ਬੰਦੇ। ਏਕ ਨੂਰ ਤੇ ਸਭ ਜਗ ਉਪਜਿਆ, ਏਕ ਨੂਰ ਤੇ ਸਭ ਜਗ ਉਪਜਿਆ। ਕੌਣ ਭਲੇ ਕੋ ਮੰਦੇ, ਕੌਣ ਭਲੇ ਕੋ ਮੰਦੇ।
ਅਵਲ ਅੱਲਾ ਨੂਰ ਉਪਾਇਆ, ਅਵਲ ਅੱਲਾ ਨੂਰ ਉਪਾਇਆ। ਗੁਰੂ ਜੀ ਸਮਝਾਉਂਦੇ ਨੇ ਸਾਰਿਆਂ ਵਿੱਚ ਇੱਕ ਮਾਲਕ ਦੀ ਜੋਤ ਵਰਤ ਰਹੀ ਆ, ਫਿਰ ਤੂੰ ਕਿਹਨੂੰ ਨੀਚ ਕਹਿੰਦਾ? ਪਰ ਪਹਾੜੀ ਰਾਜਿਆਂ ਦੇ ਅੰਦਰ ਬੜਾ ਹੀ ਹੰਕਾਰ ਹੈ, ਉੱਚੀ ਜਾਤ ਦਾ, ਉੱਚੇ ਘਰਾਣੇ ਦਾ। ਕਹਿੰਦੇ ਨੇ ਅਸੀਂ ਅੰਮ੍ਰਿਤ ਤੇ ਛਕ ਲਵਾਂਗੇ, ਪਰ ਇਹਨਾਂ ਨੀਵੀਆਂ ਜਾਤਾਂ ਵਾਲਿਆਂ ਦੇ ਨਾਲ ਸਾਨੂੰ ਇੱਕ ਬਾਟੇ ਨਾਲ ਮੂੰਹ ਲਾਉਣਾ ਚੰਗਾ ਨਹੀਂ ਲੱਗਦਾ, ਸਾਡੇ ਲਈ ਅੱਡ ਬਾਟਾ ਤਿਆਰ ਕਰ ਦਿਓ। ਤੁਸੀਂ ਗੁਰੂ ਜੀ ਨੂੰ ਪਿਆਰ ਕਰਨ ਵਾਲੇ ਬੈਠੇ ਹੋ, ਇਮਾਨਦਾਰੀ ਨਾਲ ਦੱਸਿਓ ਕਿ ਗੁਰੂ ਜੀ ਨੇ ਰਾਜਿਆਂ ਦੇ ਲਈ ਅੱਡ ਬਾਟਾ ਤਿਆਰ ਕਰਤਾ ਸੀ ਜੀ? ਨਹੀਂ ਕੀਤਾ। ਗੁਰੂ ਜੀ ਨੇ ਸਾਫ਼ ਸ਼ਬਦਾਂ ਵਿੱਚ ਕਹਿ ਦਿੱਤਾ ਵੀ ਜੇ ਤੁਹਾਨੂੰ ਇਹਨਾਂ ਨਾਲ ਇੱਕ ਬਾਟੇ ਨੂੰ ਮੂੰਹ ਲਾਉਣਾ ਚੰਗਾ ਨਹੀਂ ਨਾ ਲੱਗਦਾ, ਮੈਨੂੰ ਤੁਸੀਂ ਚੰਗੇ ਨਹੀਂ ਲੱਗਦੇ, ਜਿੱਧਰੋਂ ਆਏ ਹੋ ਵਾਪਸ ਚਲੇ ਜਾਓ। ਸਾਡੇ ਲਈ ਰਾਜਿਆਂ ਨੂੰ ਠੋਕਰ ਮਾਰ ਦਿੱਤੀ। ਤੇ ਜਦੋਂ ਇਹ ਪਹਾੜੀ ਰਾਜੇ ਜਾਂਦੇ ਨੇ ਨਾ, ਗੁਰੂ ਜੀ ਨੂੰ ਮਿਹਣਾ ਮਾਰਦੇ ਨੇ। ਸਤਿਗੁਰੂ ਜੀ ਨੂੰ ਮਿਹਣਾ ਮਾਰ ਕੇ ਗਏ ਨੇ। ਭੁੱਲਣਾ ਨਹੀਂ ਚਾਹੀਦਾ ਗੁਰੂ ਜੀ ਦੇ ਪਰਉਪਕਾਰਾਂ ਨੂੰ। ਅੱਜ ਅਸੀਂ ਬੜੇ ਆਰਾਮ ਨਾਲ ਬੈਠੇ ਆ ਨਾ, ਲੋਕੀ ਸਾਨੂੰ ਸਰਦਾਰ ਜੀ ਕਹਿ ਕੇ ਸਤਿਕਾਰ ਦਿੰਦੇ ਨੇ। ਕਦੇ ਪਿਛਲਾ ਸਮਾਂ ਪੜ੍ਹ ਕੇ ਵੇਖੀਏ ਕਿੰਨਾ ਹਾਲਾਤਾਂ ਚੋਂ ਗੁਰੂ ਜੀ ਸਾਨੂੰ ਕੱਢ ਕੇ ਲੈ ਕੇ ਆਏ ਨੇ। ਇਹ ਉੱਚੀਆਂ ਜਾਤਾਂ ਦੇ ਹੰਕਾਰ ਕਰਨ ਵਾਲੇ ਲੋਕ ਸਾਡੇ ਮੂੰਹਾਂ 'ਚ ਥੁੱਕਿਆ ਕਰਦੇ ਸੀ, ਪੈਰਾਂ ਦੇ ਨਾਲ ਝਾੜੀਆਂ ਬੰਨ੍ਹ ਕੇ ਰੱਖਦੇ ਸੀ, ਕਹਿੰਦੇ ਆਪਣੀਆਂ ਪੈੜਾਂ ਵੀ ਆਪ ਹੀ ਸਾਫ਼ ਕਰਦੇ ਜਾਓ। ਅੱਜ ਅਸੀਂ ਜ਼ਮੀਨਾਂ ਦੇ ਮਾਲਕ ਬਣੀ ਬੈਠੇ ਆ ਨਾ। ਗੁਰੂ ਗੋਬਿੰਦ ਸਿੰਘ ਜੀ ਤੋਂ ਕੁਰਬਾਨ ਜਾਈਏ ਜਿਨ੍ਹਾਂ ਨੇ ਬਾਬਾ ਬੰਦਾ ਸਿੰਘ ਬਹਾਦਰ ਜੀ ਨੂੰ ਥਾਪੜਾ ਦੇ ਕੇ ਭੇਜਿਆ, ਸਾਨੂੰ ਜ਼ਮੀਨਾਂ ਦੇ ਮਾਲਕ ਬਣਾ ਦਿੱਤਾ। ਇਹਨਾਂ ਲੋਕਾਂ ਨੇ ਤਾਂ ਧਾਰਮਿਕ ਸਥਾਨਾਂ ਤੇ ਜਾਣਾ ਸਾਡਾ ਬੰਦ ਕੀਤਾ ਸੀ, ਕਹਿੰਦੇ ਜੇ ਆਏ ਹੋ ਨਾ, ਰੱਬ ਦਾ ਨਾਂ ਲੈਂਦੇ ਹੋ, ਜ਼ਬਾਨ ਕੱਟ ਦੇਵਾਂਗੇ। ਕੈਸੇ ਹਾਲਾਤ ਪੈਦਾ ਕਰ ਦਿੱਤੇ ਸੀ। ਹੁਣ ਜਦੋਂ ਗੁਰੂ ਜੀ ਨੇ ਸਾਨੂੰ ਖਾਲਸਾ ਬਣਾਇਆ, ਇਹਨਾਂ ਨੂੰ ਇੰਨੀ ਤਕਲੀਫ ਹੋਈ, ਗੁਰੂ ਜੀ ਨੂੰ ਮਿਹਣਾ ਮਾਰਦੇ ਨੇ। ਕੀ ਕਹਿੰਦੇ ਨੇ, ਕਿਸੇ ਕਵੀ ਨੇ ਲਾਈਨਾਂ ਨੂੰ ਕਲਮਬੰਦ ਕੀਤਾ ਹੈ। ਕਹਿਣ ਲੱਗੇ, ਇਕੱਠੇ ਕੀਤੇ ਜੱਟ ਜੂਟ ਝੀਵਰ ਤਰਖਾਣਾ, ਇਹ ਕੀ ਜਾਣਨ ਤੇਗ ਨੂੰ ਹੱਥ ਕੀਕਣ ਪਾਣਾ, ਮੂੰਹ ਦੀ ਖਾ ਕੇ ਜਾਣਗੇ ਨਹੀਂ ਕੋਈ ਟਿਕਾਣਾ, ਟੋਲਾ ਰਲਿਆ ਮੂਰਖਾਂ ਕੋਲ ਹੈ ਨਹੀਂ ਸਿਆਣਾ। ਕਹਿੰਦੇ ਗੁਰੂ ਜੀ ਨੇ ਝਿੌਰ, ਨਾਈ, ਛੀਂਬਿਆਂ, ਤਰਖਾਣਾ, ਜੱਟਾਂ ਨੂੰ ਇਕੱਠੇ ਕੀਤਾ ਹੋਇਆ ਹੈ। ਕਹਿੰਦੇ ਕਹਿੰਦੇ ਵੀ ਇਹ ਜੰਗਾਂ ਲੜਨਗੇ, ਪਹਾੜੀ ਰਾਜੇ ਕਹਿੰਦੇ ਇਹ ਖੜਨਗੇ ਸਾਡੇ ਅੱਗੇ, ਸਾਰੇ ਕਮਲੇ ਇਕੱਠੇ ਹੋਏ ਨੇ, ਕੋਈ ਇਹਨਾਂ ਨੂੰ ਮੱਤ ਦੇਣ ਵਾਲਾ ਹੈ ਹੀ ਨਹੀਂ। ਕਮਲੇ ਕਹਿ ਰਹੇ ਨੇ, ਕਹਿੰਦੇ ਟੋਲਾ ਰਲਿਆ ਮੂਰਖਾਂ ਕੋਲ ਹੈ ਨਹੀਂ ਸਿਆਣਾ, ਸਾਰੇ ਮੂਰਖ ਨੇ, ਇਹ ਲੜਨਗੇ ਜੰਗਾਂ, ਇਹ ਸਾਡੇ ਸਾਹਮਣੇ ਖੜਨਗੇ ਜੰਗ ਦੇ ਮੈਦਾਨ ਵਿੱਚ। ਤੇ ਗੁਰੂ ਗੋਬਿੰਦ ਸਿੰਘ ਜੀ ਨੇ ਜਵਾਬ ਪਤਾ ਇਹਨਾਂ ਨੂੰ ਕੀ ਦਿੱਤਾ ਸੀ? ਕਹਿਣ ਲੱਗੇ, ਇਨ ਗਰੀਬ ਸਿੱਖਨ ਕੋ ਦਿਉ ਪਾਤਸ਼ਾਹੀ। ਤੁਸੀਂ ਕਹਿੰਦੇ ਹੋ ਨਾ ਇਹ ਮੂਰਖ ਨੇ, ਇਹ ਕਮਲੇ ਨੇ, ਚੇਤੇ ਰੱਖਿਓ, ਇਨ ਗਰੀਬ ਸਿੱਖਨ ਕੋ ਦਿਉ ਪਾਤਸ਼ਾਹੀ, ਜਾਦ ਕਰੇ ਹਮਰੀ ਗੁਰਿਆਈ, ਇਨਹੀ ਕੋ ਸਰਦਾਰ ਬਨਾਊ ਤਬੈ ਗੋਬਿੰਦ ਸਿੰਘ ਨਾਮ ਕਹਾਉ। ਤੁਹਾਨੂੰ ਮਜਬੂਰ ਕਰ ਦੇਵਾਂਗਾ, ਤੁਸੀਂ ਆਉਣ ਵਾਲੇ ਸਮੇਂ 'ਚ ਇਹਨਾਂ ਨੂੰ ਸਰਦਾਰ ਜੀ ਕਹਿ ਕੇ ਬੁਲਾਇਆ ਕਰੋਗੇ। ਸਤਿਗੁਰੂ ਜੀ ਨੇ ਇਹਨਾਂ ਨੂੰ ਜਵਾਬ ਦਿੱਤਾ, ਕਹਿਣ ਲੱਗੇ ਤੁਸੀਂ ਕਹਿੰਦੇ ਹੋ ਵੀ ਇਹ ਕੀ ਜੰਗਾਂ ਲੜਨਗੇ, ਸਵਾ ਲੱਖ ਸੇ ਏਕ ਲੜਾਊਂ ਤਬੈ ਗੋਬਿੰਦ ਸਿੰਘ ਨਾਮ ਕਹਾਉ। ਕਿੰਨਾ ਮਾਣ ਬਖਸ਼ਿਆ ਗੁਰੂ ਜੀ ਨੇ। ਹੁਣ ਜਦੋਂ ਇਹਨਾਂ ਨੂੰ ਜਵਾਬ ਦਿੱਤਾ ਗਿਆ, ਇਸੇ ਗੱਲ ਦੀ ਰੰਜਿਸ਼ ਹੈ ਇਹਨਾਂ ਦੇ ਅੰਦਰ, ਜਿਨ੍ਹਾਂ ਨੂੰ ਕੱਲ ਤੱਕ ਅਸੀਂ ਲਤਾੜ ਕੇ ਰੱਖਿਆ ਸੀ, ਅੱਜ ਉਹ ਸਾਡੇ ਸਾਹਮਣੇ ਜੰਗ ਲੜਨ ਨੂੰ ਤਿਆਰ ਖੜੇ ਨੇ। ਜ਼ੁਲਮ ਦੇ ਵਿਰੁੱਧ ਜਿਹੜੇ ਅਸੀਂ ਜ਼ੁਲਮ ਕਰਦੇ ਸੀ, ਉਹਨਾਂ ਦੇ ਵਿਰੁੱਧ ਇਹ ਆਵਾਜ਼ ਉਠਾ ਰਹੇ ਨੇ। ਜਿਹੜੇ ਅਸੀਂ ਭਰਮਾਂ ਵਿੱਚ ਪਾਇਆ ਸੀ ਇਹਨਾਂ ਲੋਕਾਂ ਨੂੰ, ਇਹ ਭਰਮਾਂ ਵਿੱਚੋਂ ਨਿਕਲ ਗਏ ਤੇ ਇੱਕ ਦੇ ਨਾਲ ਜੁੜ ਗਏ। ਇਹਨਾਂ ਨੂੰ ਤੇ ਸੱਚਾਈ ਦਾ ਪਤਾ ਲੱਗ ਗਿਆ, ਅਸਲੀ ਧਰਮ ਇਹਨਾਂ ਨੇ ਕਮਾਉਣਾ ਸ਼ੁਰੂ ਕਰ ਦਿੱਤਾ। ਫਿਰ ਇਹਨਾਂ ਨੇ ਬੜੇ ਯਤਨ ਕੀਤੇ, ਬਹੁਤ ਯਤਨ ਕੀਤੇ ਵੀ ਅਸੀਂ ਇਹ ਅਨੰਦਪੁਰ ਸਾਹਿਬ ਦੇ ਉੱਤੇ ਜਿੱਤ ਪ੍ਰਾਪਤ ਕਰ ਲਈਏ। ਜਦੋਂ ਇਹ ਕਾਮਯਾਬ ਨਾ ਹੋਏ, ਫਿਰ ਇਹਨਾਂ ਨੇ ਔਰੰਗਜ਼ੇਬ ਨੂੰ ਚਿੱਠੀ ਲਿਖੀ। ਦੇਖੋ, ਇਹ ਪਹਾੜੀ ਰਾਜੇ ਭੁੱਲ ਗਏ ਜਿਹਨੇ ਅਨੰਦਪੁਰ ਸਾਹਿਬ ਵਸਾਇਆ ਏ ਨਾ, ਧੰਨ ਗੁਰੂ ਤੇਗ ਬਹਾਦਰ ਜੀ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪਿਤਾ ਜੀ, ਇਹਨਾਂ ਨੇ ਤਾਂ ਸਾਡੇ ਜੰਝੂ ਨੂੰ ਬਚਾਉਣ ਦੇ ਲਈ, ਜੋ ਸਾਡੇ ਤੇ ਧੱਕਾ ਹੋ ਰਿਹਾ ਸੀ ਉਹਨੂੰ ਬਚਾਉਣ ਦੇ ਲਈ ਆਪਣੀ ਜਿੰਦ ਦੀ ਬਾਜੀ ਲਾ ਦਿੱਤੀ ਆ। ਜਦੋਂ ਕਸ਼ਮੀਰ ਦੇ ਪੰਡਤ ਆਏ ਸੀ ਨਾ ਚੱਲ ਕੇ, ਗੁਰੂ ਤੇਗ ਬਹਾਦਰ ਜੀ ਨੇ ਉਹਨਾਂ ਨੂੰ ਹੌਸਲਾ ਦਿੱਤਾ ਸੀ, ਕਿਹਾ ਸੀ, ਸਤਿਗੁਰ ਆਖਿਆ ਬੱਚਿਓ ਘਰੀ ਜਾਓ, ਸਿਰ ਦੇ ਕੇ ਛੱਤ ਬਚਾਂਗਾ ਮੈਂ, ਹਿੰਦੂ ਧਰਮ ਦੇ ਬੁਝ ਰਹੇ ਦੀਵੇ ਅੰਦਰ ਤੇਲ ਆਪਣੇ ਲਹੂ ਦਾ ਪਾਂਗਾ ਮੈਂ। ਪਾਇਆ ਦੇਸ਼ ਦੀਆਂ ਜੜ੍ਹਾਂ ਵਿੱਚ ਲਹੂ ਆਪਣਾ, ਭਾਰਤ ਵਰਸ਼ ਦਾ ਬਾਗ ਤੇ ਫਲ ਰਿਹਾ ਏ, ਹਿੰਦੂ ਮੰਦਰਾਂ ਦੇ ਦੀਵਿਆਂ ਵਿੱਚ ਲਹੂ ਅੱਜ ਵੀ ਗੁਰੂ ਤੇਗ ਬਹਾਦਰ ਦਾ ਬਲ ਰਿਹਾ ਏ। ਅੱਜ ਵੀ ਗੁਰੂ ਤੇਗ ਬਹਾਦਰ ਜੀ ਕਰਕੇ ਹੀ ਮੰਦਰਾਂ ਦੇ ਵਿੱਚ ਦੀਵੇ ਬਲ ਰਹੇ ਨੇ। ਜੇ ਉਹ ਸ਼ਹਾਦਤ ਦਾ ਜਾਮ ਨਾ ਨਾ ਪੀਂਦੇ, ਅੱਜ ਹਾਲਾਤ ਹੀ ਕੁਝ ਹੋਰ ਹੋਣੇ ਸੀ। ਪਰ ਇਹਨਾਂ ਪਾਪੀਆਂ ਨੇ ਭੁਲਾ ਦਿੱਤੇ ਗੁਰੂ ਜੀ ਦੇ ਪਰਉਪਕਾਰ। ਔਰੰਗਜ਼ੇਬ ਨੂੰ ਚਿੱਠੀ ਲਿਖਦੇ ਨੇ, ਕਹਿੰਦੇ ਪੰਜਾਬ ਦੇ ਵਿੱਚ ਅਨੰਦਪੁਰ ਹੈ, ਉੱਥੇ ਗੁਰੂ ਗੋਬਿੰਦ ਸਿੰਘ ਜੀ ਰਹਿੰਦੇ ਨੇ, ਤੇ ਹੁਣ ਤੇ ਸਾਡੇ ਵੱਸੋਂ ਗੱਲ ਬਾਹਰ ਹੋਈ ਪਈ ਆ, ਤੂੰ ਕੁਝ ਕਰ ਲਾ, ਨਹੀਂ ਤੇਰੇ ਤਖਤ ਨੂੰ ਵੀ ਖਤਰਾ ਪੈਦਾ ਹੋ ਜਾਣਾ ਹੈ। ਹੁਣ anandpur sahib ਵਿੱਚ ਸਿੰਘ ਕਰਦੇ ਕੀ ਸੀ? gurbani ਪੜ੍ਹਦੇ ਸੀ, ਸੰਥਿਆ ਦੀਆਂ ਕਲਾਸਾਂ ਲਾਉਂਦੇ ਸੀ, ਲੋਕ ਭਲਾਈ ਦੇ ਕੰਮ ਕਰਦੇ ਸੀ, ਕਿਸੇ ਤੇ ਜ਼ਬਰ ਜ਼ੁਲਮ ਧੱਕਾ ਹੁੰਦਾ ਸੀ ਉਹਦੇ ਖਿਲਾਫ ਆਵਾਜ਼ ਉਠਾਉਂਦੇ ਸੀ। ਪਰ ਇਹਨਾਂ ਪਹਾੜੀ ਰਾਜਿਆਂ ਤੋਂ ਬਰਦਾਸ਼ਤ ਨਹੀਂ ਹੋਈ ਗੱਲ, ਔਰੰਗਜ਼ੇਬ ਨੂੰ ਚਿੱਠੀ ਲਿਖ ਦਿੱਤੀ। ਹੁਣ ਔਰੰਗਜ਼ੇਬ ਨੇ ਸੈਦ ਖਾਂ ਨੂੰ ਭੇਜਿਆ। ਸੈਦ ਖਾਂ ਆਉਂਦਾ, ਬਹੁਤ ਵੱਡਾ ਜਰਨੈਲ ਹੈ, ਆ ਕੇ ਆਪਣੀ ਭੈਣ ਨਸ਼ੀਰਾਂ ਨੂੰ ਮਿਲਦਾ ਹੈ ਤੇ ਦੱਸਦਾ ਵੀ ਮੈਂ ਅਨੰਦਪੁਰ ਵਾਲੇ ਗੁਰੂ ਜੀ ਦੇ ਨਾਲ ਲੜਨ ਚੱਲੇ ਹਾਂ। ਤੇ ਭੈਣ ਨਸ਼ੀਰਾਂ ਨੂੰ ਤੇ ਪਤਾ ਏ ਨਾ ਗੁਰੂ ਜੀ ਕਿੰਨੀ ਮਹਾਨ ਸ਼ਖਸੀਅਤ ਨੇ। ਜਦੋਂ ਵੀਰ ਤੁਰੇ, ਭੈਣ ਨੇ ਅਰਦਾਸ ਕੀਤੀ ਗੁਰੂ ਗੋਬਿੰਦ ਸਿੰਘ ਜੀ ਦੇ ਚਰਨਾਂ ਵਿੱਚ। ਕਹਿਣ ਲੱਗੇ, ਗੁਰੂ ਜੀ ਮੇਰਾ ਵੀਰ ਅਣਜਾਣ ਹੈ, ਇਹਨੂੰ ਨਹੀਂ ਪਤਾ ਤੁਹਾਡੀ ਬਖਸ਼ਿਸ਼ ਦਾ। ਤੁਹਾਡੇ ਕੋਲ ਦੋ ਤੀਰ ਨੇ, ਇੱਕ ਤੇ ਭੱਥੇ ਵਾਲਾ ਤੀਰ ਹੈ, ਇੱਕ ਪਿਆਰ ਵਾਲਾ ਤੀਰ ਹੈ। ਗੁਰੂ ਪਿਤਾ ਜੀ ਕਿਰਪਾ ਕਰ ਦਿਓ, ਮੇਰੇ ਵੀਰ ਦੇ ਭੱਥੇ ਵਾਲਾ ਤੀਰ ਨਾ ਮਾਰਿਓ, ਇਹਦੇ ਪਿਆਰ ਵਾਲਾ ਤੀਰ ਮਾਰ ਦਿਓ। ਹੁਣ ਸੈਦ ਖਾਂ ਆਇਆ ਤੇ ਚੜ੍ਹ ਕੇ ਹੈ, ਪਰ ਇਤਿਹਾਸ ਦੱਸਦਾ ਜਦੋਂ ਗੁਰੂ ਜੀ ਦੇ ਨਾਲ ਆਹਮੋ ਸਾਹਮਣੇ ਹੁੰਦਾ ਨਾ, ਇਹ ਗੁਰੂ ਜੀ ਦਾ ਮੁਰੀਦ ਬਣ ਜਾਂਦਾ ਹੈ। ਹੁਣ ਪਹਾੜੀ ਰਾਜੇ ਸੋਚਦੇ ਨੇ ਜਿੰਨੇ ਵੀ ਜਰਨੈਲਾਂ ਨੂੰ ਭੇਜਦੇ ਆ ਉਹ ਤੇ ਗੁਰੂ ਜੀ ਦੇ ਮੁਰੀਦ ਬਣ ਜਾਂਦੇ ਨੇ, ਸੇਵਕ ਬਣ ਜਾਂਦੇ ਨੇ। ਇਹ ਕਹਿੰਦੇ ਵੀ ਕੱਲੇ ਕੱਲੇ ਹੋ ਕੇ ਗੱਲ ਨਹੀਂ ਬਣਨੀ, ਏਦਾਂ ਕਰੋ ਆਪਾਂ ਨੂੰ ਸਾਰਿਆਂ ਨੂੰ ਇਕੱਠੇ ਹੋਣਾ ਪੈਣਾ। ਹੁਣ ਮੁਗਲਾਂ ਨੂੰ, ਰੰਗੜਾਂ ਨੂੰ ਪਹਾੜੀ ਰਾਜਿਆਂ ਨੇ ਨਾਲ ਲਿਆ ਤੇ anandpur sahib ਦੇ ਕਿਲੇ ਨੂੰ ਅਚਨਚੇਤ ਘੇਰਾ ਪਾ ਲੈਂਦੇ ਨੇ, ਸਾਰੇ ਰਸਤੇ ਬੰਦ ਕਰ ਦਿੰਦੇ ਨੇ। ਸੋਚ ਕੇ ਵੇਖੋ, ਆਪਾਂ ਵੀ ਆਪਣੇ ਘਰਾਂ ਵਿੱਚ ਰਹਿੰਦੇ ਹਾਂ, ਕਿੰਨੇ ਕੁ ਮਹੀਨਿਆਂ ਦਾ ਰਾਸ਼ਨ ਇਕੱਠਾ ਲਿਆ ਕੇ ਰੱਖ ਲੈਂਦੇ ਹਾਂ। ਇੱਕ ਮਹੀਨੇ ਦਾ, ਦੋ ਮਹੀਨਿਆਂ ਦਾ, ਕੋਈ ਵੱਧ ਤੋਂ ਵੱਧ ਤਿੰਨ ਮਹੀਨਿਆਂ ਦਾ ਲਿਆ ਕੇ ਰੱਖਦਾ ਹੋਣਾ।